ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਅਪਾਰ ਮਿਹਰ ਬਖਸ਼ਿਸ਼ ਹੈ ਕਿ ਜਿਨ੍ਹਾਂ ਦੇ ਹੁਕਮ ਸਦਕਾ ਅਸੀਂ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕ ਰਹੇ ਹਾਂ ਤੇ ਆਪ ਜੀ ਨੂੰ ਵੀ ਕਰਾ ਰਹੇ ਹਾਂ। ਅੱਜ ਅਸੀਂ ਉਸ ਅਸਥਾਨ ਤੇ ਆਏ ਹੋਏ ਹਾਂ ਜਿਸ ਅਸਥਾਨ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਅਸਥਾਨ ਪੰਜਾਬ ਦੇ ਅੰਦਰ batala ਵਿੱਚ Gurudwara Shri Achal Sahib ਮੌਜੂਦ ਹੈ।
ਮੇਰੀ ਬਾਂਹ ਬਾਬਾ ਨਾਨਕਾ।
ਤੇ ਇਹ ਉਹ ਅਸਥਾਨ ਹੈ ਜੋ ਧਾਰਮਿਕ ਏਕਤਾ ਦਾ ਪ੍ਰਤੀਕ ਹੈ। ਇਸ ਅਸਥਾਨ ਦੇ ਬਿਲਕੁਲ ਨਾਲ ਜੁੜਿਆ ਹੋਇਆ, ਜੋ ਕਿ ਰੋਡ ਦੇ ਬਿਲਕੁਲ ਨਾਲ ਹੀ ਹੈ, ਅਚਲੇਸ਼ਵਰ ਜੀ ਦਾ ਸਥਾਨ, ਜੋ ਕਿ ਸਾਡੇ ਹਿੰਦੂ ਵੀਰਾਂ ਦੇ ਪ੍ਰਮੁੱਖ ਭਗਵਾਨ, ਭਗਵਾਨ ਸ਼ਿਵ ਜੀ ਦੇ ਵੱਡੇ ਪੁੱਤਰ ਤੇ ਗਣੇਸ਼ਾ ਜੀ ਦੇ ਵੱਡੇ ਭਰਾ ਕਾਰਤਿਕਾ, ਉਹਨਾਂ ਦਾ ਮੰਦਿਰ ਹੈ।
ਵਾਲੀ ਇਹ ਖੇਡ ਰਚਾਈ, ਤੂੰ ਹੀ ਦੁਨੀਆ ਵਾਲੀ ਇਹ ਖੇਡ ਰਚਾਈ।
ਇਤਿਹਾਸਕਾਰ ਇਹ ਵੀ ਦੱਸਦੇ ਨੇ ਕਿ ਪੂਰੇ ਹਿੰਦੁਸਤਾਨ ਵਿੱਚ ਕਾਰਤਿਕੇ ਦਾ ਮੰਦਿਰ ਸਿਰਫ ਇਸ ਸਥਾਨ ਤੇ ਹੀ ਹੈ।
ਸਵੱਲੀ ਰੱਖ ਮੇਰੇ ਤੇ ਵੀ, ਸਵੱਲੀ ਰੱਖ ਮੇਰੇ ਤੇ, ਸਵੱਲੀ।
ਇਹ ਉਹ ਅਸਥਾਨ ਹੈ ਜਿੱਥੇ ਸੱਚੇ ਪਾਤਸ਼ਾਹ ਆਏ ਸਨ ਤੇ ਉਹਨਾਂ ਦੀ ਵਿਚਾਰ ਗੋਸ਼ਟੀ ਹੋਈ ਸੀ, ਜਿਸ ਦਾ ਉਲੇਖ ਗੁਰੂ ਗ੍ਰੰਥ ਸਾਹਿਬ 'ਚ ਵੀ ਦਰਜ ਹੈ।
ਛੱਡੀ ਨਾ ਕਦੇ ਮੇਰੀ ਬਾਂਹ ਬਾਬਾ ਨਾਨਕਾ।
ਆਓ ਤੁਹਾਨੂੰ ਅਸੀਂ ਹੁਣ ਅੰਦਰ ਲੈ ਕੇ ਜਾਂਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਉਪਰੰਤ ਇਸ ਦਾ ਇਤਿਹਾਸ ਵੀ ਤੁਹਾਨੂੰ ਜ਼ਰੂਰ ਸਰਵਣ ਕਰਾਵਾਂਗੇ।
ਵਸਦਾ ਬਾਣੀ ਵਿੱਚ ਤੇਰੀ।
ਗੁਰਦੁਆਰਾ ਸਾਹਿਬ ਦੀ ਐਂਟਰੈਂਸ ਤੋਂ ਜੋ ਤੁਸੀਂ ਬਿਲਕੁਲ ਸਾਹਮਣੇ ਦਰਖਤ ਦੇਖ ਰਹੇ ਹੋ, ਜੋ ਕਿ darbarsahib ਤੋਂ ਬਿਲਕੁਲ ਪਹਿਲਾਂ ਤੇ ਦੋਨੋਂ ਮੇਨ ਗੇਟਾਂ ਦੇ ਵਿਚਕਾਰ ਹੈ, ਇਹ ਕਿੱਕਰ ਦਾ ਦਰਖਤ ਹੈ, ਜਾਂ ਇਹ ਕਹਿ ਲਈਏ ਕਿ ਇਹ ਬੇਰ ਦਾ ਦਰਖਤ ਹੈ, ਜੋ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲਗਵਾਇਆ ਸੀ।
ਸੁਣ ਮੇਰੀ, ਸੁਣ ਮੇਰੀ ਵੀ ਤੂੰ ਦੁਆ।
ਇਸ ਦਾ ਇਤਿਹਾਸ ਕੁਝ ਇਸ ਪ੍ਰਕਾਰ ਹੈ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਆਏ ਤੇ ਜੋ ਕਿੱਕਰ ਦਾਤਣ ਅਸੀਂ ਕਰਦੇ ਹਾਂ, ਉਸ ਦਾ ਇੱਕ ਪੇੜ ਉਹਨਾਂ ਨੇ ਇੱਥੇ ਆਪਣੀ ਹੱਥੀਂ ਲਗਵਾਇਆ।
ਨਾਨਕਾ।
ਸਤਿਗੁਰੂ ਨਾਨਕ ਧੰਨ ਗੁਰੂ ਨਾਨਕ।
ਸੰਗਤਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਇਸ ਕਿੱਕਰ ਨੂੰ ਤਾਂ ਕੰਡੇ ਲੱਗਦੇ ਨੇ, ਸਾਨੂੰ ਕੋਈ ਹੋਰ ਬੂਟਾ ਲਗਾ ਕੇ ਦਿਓ। ਮਹਾਰਾਜ ਨੇ ਸੰਗਤਾਂ ਨੂੰ ਪੁੱਛਿਆ ਕਿ ਤੁਹਾਨੂੰ ਕਿਹੜਾ ਦਰਖਤ ਚਾਹੀਦਾ ਹੈ, ਤੇ ਸੰਗਤਾਂ ਨੇ ਅੱਗੋਂ ਜਵਾਬ ਦਿੱਤਾ ਕਿ ਸਾਨੂੰ ਉਹ ਦਰਖਤ ਚਾਹੀਦਾ ਹੈ ਜਿੱਥੇ ਫਲ ਲੱਗਦੇ ਹੋਣ।
ਭੋਲੀ ਭਟਕੀ ਦੁਨੀਆ ਨੂੰ।
ਗੁਰੂ ਸਾਹਿਬ ਨੇ ਬਚਨ ਉਚਾਰੇ ਕਿ ਇਸ ਕਿੱਕਰ ਦੇ ਦਰਖਤ ਨੂੰ 12 ਮਹੀਨੇ ਫਲ ਲੱਗੇਗਾ, ਤੇ ਇਹ ਕਿੱਕਰ ਦਾ ਦਰਖਤ ਬੇਰ ਦੇ ਦਰਖਤ 'ਚ ਪਰਿਵਰਤ ਹੋ ਗਿਆ। ਇਤਿਹਾਸ ਗਵਾਹ ਹੈ ਕਿ 12 ਮਹੀਨੇ ਇਸ ਕਿੱਕਰ ਦੇ ਦਰਖਤ ਨੂੰ ਬੇਰ ਦੇ ਫਲ ਲੱਗਦੇ ਹਨ। ਆਓ ਜੀ, ਤੁਸੀਂ ਵੀ ਦਰਸ਼ਨ ਕਰੋ ਇਸ ਪਵਿੱਤਰ ਬੇਰ ਦੇ ਦਰਖਤ ਦਾ ਤੇ ਗੁਰਦੁਆਰਾ ਸਾਹਿਬ ਦੇ ਸਥਾਨ ਦਾ।
ਬਾਬਾ ਨਾਨਕਾ।
ਜਦੋਂ gurunanakdevji ਨੇ ਚਾਰ ਉਦਾਸੀਆਂ ਕੀਤੀਆਂ ਤੇ ਅਖੀਰ 'ਚ ਉਹਨਾਂ ਨੇ ਕਰਤਾਰਪੁਰ ਵਿਖੇ ਨਿਵਾਸ ਕੀਤਾ। ਕਰਤਾਰਪੁਰ ਤੋਂ ਬਾਅਦ gurunanakdevji ਇਸ ਸਥਾਨ 'ਤੇ ਚੱਲ ਕੇ ਆਏ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ 'ਚ ਜ਼ਿਕਰ ਕਰਦੇ ਹਨ, ਮੇਲਾ ਸੁਣ ਸ਼ਿਵਰਾਤ ਦਾ ਬਾਬਾ ਅਟਲ ਬਟਾਲੇ ਆਏ, ਦਰਸ਼ਨ ਭੇਟਤ ਕਾਰਨੇ ਸਗਲੀ ਉਲਟ ਭਈ ਕਾਏ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਚੱਲ ਕੇ ਇਸ ਅਸਥਾਨ 'ਤੇ ਆਏ ਜਿੱਥੇ ਉਹਨਾਂ ਦੀ ਵਿਚਾਰ ਸਿੱਧਾਂ ਨਾਲ ਹੋਈ ਸੀ। ਸਿੱਧਾਂ ਦਾ ਆਗੂ ਭੰਗਰਨਾਥ, ਜਿਸਨੇ ਗੁਰੂ ਨਾਨਕ ਦੇਵ ਜੀ ਨੂੰ ਸਵਾਲ ਕੀਤਾ ਕਿ ਭੇਖ ਉਤਾਰ ਉਦਾਸ ਕਾ ਮਤ ਕਿਉ ਸੰਸਾਰੀ ਰੀਤ ਚਲਾਈ। ਭੰਗਰਨਾਥ ਕਹਿਣ ਲੱਗਾ ਗੁਰੂ ਨਾਨਕ ਦੇਵ ਜੀ ਨੂੰ ਕਿ ਤੁਸੀਂ ਪਹਿਲਾਂ ਗ੍ਰਸਤੀ ਸੀ, ਫਿਰ ਤੁਸੀਂ ਉਦਾਸੀ ਵਾਲੇ ਬਾਣੇ ਪਾਏ, ਹੁਣ ਤੁਸੀਂ ਫਿਰ ਤੋਂ ਗ੍ਰਸਤੀ ਵਿੱਚ ਆ ਗਏ ਹੋ। ਤੁਸੀਂ ਉਦਾਸੀ ਵਾਲੇ ਪਹਿਰੇ ਨੂੰ ਕਲੰਕਿਤ ਕਰ ਦਿੱਤਾ ਹੈ। ਉਪਰੰਤ ਧੰਨ ਗੁਰੂ ਨਾਨਕ ਦੇਵ ਜੀ ਨੇ ਉੱਤਰ ਦਿੱਤਾ ਕਿ ਹੋਏ ਅਤੀਤ ਗ੍ਰਸਤ ਤਜ ਫਿਰ ਉਨ੍ਹਾਂ ਕੇ ਘਰ ਮੰਗਣ ਜਾਈ। ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਭੰਗਰਨਾਥ ਜੀ, ਤੁਸੀਂ ਵੀ ਪਹਿਲਾਂ ਗ੍ਰਸਤੀ ਸੀ, ਫਿਰ ਗ੍ਰਸਤੀ ਤਿਆਗ ਕੇ ਤੁਸੀਂ ਜੰਗਲਾਂ ਪਹਾੜਾਂ 'ਚ ਘਰ-ਬਾਰ ਛੱਡ ਕੇ ਚਲੇ ਗਏ। ਫਿਰ ਤੁਸੀਂ ਗ੍ਰਸਤੀਆਂ ਨੂੰ ਮਾੜਾ ਕਹਿੰਦੇ ਹੋ, ਨਿੰਦਦੇ ਹੋ, ਆਪਣੇ ਲਾਗੇ ਨਹੀਂ ਬੈਠਣ ਦਿੰਦੇ।
ਫਿਰ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਜੇ ਤੁਸੀਂ ਜ਼ਿਆਦਾ ਹੀ ਪਵਿੱਤਰ ਹੋ, ਫਿਰ ਤੁਸੀਂ ਗ੍ਰਸਤੀਆਂ ਦੇ ਘਰੋਂ ਮੰਗ ਕੇ ਕਿਉਂ ਖਾਂਦੇ ਹੋ? ਜਦੋਂ ਤੁਹਾਨੂੰ ਭੁੱਖ ਲੱਗਦੀ ਹੈ, ਤੁਸੀਂ ਠੂਠਾ ਫੜ ਕੇ ਗ੍ਰਸਤੀਆਂ ਦੇ ਘਰੋਂ ਮੰਗਣ ਜਾਂਦੇ ਹੋ। ਐਸਾ ਗੁਰੂ ਨਾਨਕ ਦੇਵ ਜੀ ਨੇ ਗਿਆਨ ਦਾ ਤੀਰ ਛੱਡਿਆ ਕਿ ਭੰਗਰਨਾਥ ਨੂੰ ਕੋਈ ਜਵਾਬ ਨਹੀਂ ਆਇਆ। ਅਖੀਰ ਸਾਰੇ ਜੋਗੀਆਂ ਸਿੱਧਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਪੈਰਾਂ 'ਚ ਢਹਿਣਾ ਪਿਆ ਤੇ ਜਿਸ 'ਤੇ ਭਾਈ ਗੁਰਦਾਸ ਜੀ ਵੀ ਜ਼ਿਕਰ ਕਰਦੇ ਹਨ ਕਿ ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਦੀ ਸਿਫਤ ਕੀਤੀ। ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਕਿ ਹੇ ਨਾਨਕ, ਤੇਰੀ ਕਮਾਈ ਵੱਡੀ ਹੈ। ਭਾਵ ਧੰਨ ਗੁਰੂ ਨਾਨਕ ਦੇਵ ਜੀ ਨੇ ਇਸ ਸਥਾਨ ਤੇ ਯੋਗੀਆਂ ਤੇ ਸਿੱਧਾਂ ਨੂੰ ਭਰਮਾਂ ਵਿੱਚੋਂ ਕੱਢਿਆ। ਫਿਰ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਚਾਹੇ ਕੋਈ ਉਦਾਸੀ ਵਾਲਾ ਹੈ, ਚਾਹੇ ਕੋਈ ਸੰਨਿਆਸੀ ਹੈ, ਚਾਹੇ ਕੋਈ ਗ੍ਰਸਤੀ ਜਾਂ ਬ੍ਰਹਮਚਾਰੀ ਜਾਂ ਸਿੱਧ ਜਾਂ ਯੋਗੀ ਹੈ, ਸਭ ਨੂੰ ਹੀ ਗ੍ਰਸਤੀ ਵਿੱਚੋਂ ਹੀ ਆਉਣਾ ਪੈਂਦਾ ਹੈ, ਸਭ ਨੂੰ ਗ੍ਰਸਤੀ ਭੋਗਣੀ ਹੀ ਪੈਂਦੀ ਹੈ। ਅਖੀਰ ਵਿੱਚ ਸੰਗਤਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਆਖਿਆ ਕਿ ਆਪਣੀ ਕੋਈ ਨਿਸ਼ਾਨੀ ਛੱਡ ਕੇ ਜਾਓ ਤੇ ਗੁਰੂ ਨਾਨਕ ਦੇਵ ਜੀ ਨੇ ਕਿੱਕਰ ਦਾ ਦਰਖਤ ਲਗਾਇਆ। ਸੰਗਤਾਂ ਕਹਿਣ ਲੱਗੀਆਂ, ਇਹ ਤਾਂ ਕੰਡਿਆਂ ਵਾਲਾ ਲੱਗ ਗਿਆ ਦਰਖਤ। ਫਿਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਜੋ ਕਰਤਾਰ ਦਾ ਭਾਣਾ ਹੋਵੇਗਾ, ਇਸ ਕਿੱਕਰ ਦੇ ਬੂਟੇ ਨੂੰ ਬੇਰੀ ਦੇ ਫਲ ਲੱਗਣਗੇ ਤੇ ਅੱਜ ਵੀ ਇਸ ਕਿੱਕਰ ਦੇ ਦਰਖਤ ਨੂੰ 12 ਮਹੀਨੇ ਬੇਰੀ ਦੇ ਫਲ ਲੱਗਦੇ ਹਨ। ਇੱਕ ਫਲ ਲੱਗਦਾ ਹੈ, ਝੜਦਾ ਹੈ ਤੇ ਨਾਲ ਹੀ ਦੂਜਾ ਫਲ ਲੱਗਣਾ ਸ਼ੁਰੂ ਹੋ ਜਾਂਦਾ ਹੈ। ਤੇ ਹੁਣ ਵੀ ਸਤਿਗੁਰ ਦਾ ਭਾਣਾ ਵਰਤਦਾ ਹੈ ਤੇ ਅੱਜ ਵੀ ਇਹ ਬੇਰੀ ਆਮ ਬੇਰੀਆਂ ਵਰਗੀ ਨਹੀਂ ਹੁੰਦੀ, ਇਸ ਨੂੰ ਕੰਡਾ ਬਹੁਤ ਘੱਟ ਲੱਗਦਾ ਹੈ। ਗੁਰੂ ਸਾਹਿਬ ਦਾ ਇਤਿਹਾਸ ਬਟਾਲਾ ਸ਼ਹਿਰ ਨਾਲ ਬਹੁਤ ਪੁਰਾਣਾ ਹੈ, ਐਸਾ ਇਤਿਹਾਸਕਾਰ ਸਾਨੂੰ ਦੱਸਦੇ ਹਨ। ਜਿਸ ਵਕਤ ਬਾਬਾ ਬੁੱਢਾ ਜੀ ਦਾ ਵਿਆਹ ਹੋਇਆ ਤੇ ਮਾਤਾ ਸੁਲੱਖਣੀ ਜੀ ਦੋ ਪੁੱਤਰਾਂ ਸਮੇਤ ਬਾਬਾ ਲਖਮੀ ਦਾਸ ਜੀ ਤੇ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਇਸ ਅਸਥਾਨ ਤੇ ਆਏ ਸਨ। ਉਪਰੰਤ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵੀ ਇੱਥੇ ਆਉਣਾ ਹੋਇਆ, ਜਿਨ੍ਹਾਂ ਨੇ ਇੱਥੇ ਆਪਣੇ ਬੇਟੇ ਭਾਈ ਗੁਰਦਿੱਤਾ ਜੀ ਦੀ ਯਾਦ ਵਿੱਚ ਖੂਹੀ ਲਵਾਈ ਸੀ। ਆਓ ਉਸ ਖੂਹੀ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਪਾਤਸ਼ਾਹ ਨੇ ਭਾਈ ਗੁਰਦਿੱਤਾ ਜੀ ਦੇ ਵਿਆਹ ਦੇ ਸਮੇਂ ਇਹ ਅੱਠ ਭੁਜੀ ਖੂਹੀ ਲਗਵਾਈ ਸੀ, ਜੋ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ ਤੇ ਮੰਦਿਰ ਦੇ ਬਿਲਕੁਲ ਨਾਲ। ਤੇ ਇਸ ਖੂਹੀ ਦੇ ਬਿਲਕੁਲ ਨਾਲ ਹੀ ਇਹ ਸੁੰਦਰ ਕਾਰਤਿਕੀ ਜੀ ਦਾ ਮੰਦਿਰ ਸੁਸ਼ੋਭਿਤ ਹੈ ਤੇ ਸੰਗਤਾਂ ਆਉਂਦੀਆਂ ਹਨ, ਮੰਦਿਰ ਵੀ ਮੱਥਾ ਟੇਕਦੀਆਂ ਨੇ ਤੇ ਗੁਰਦੁਆਰਾ ਸਾਹਿਬ ਵੀ ਮੱਥਾ ਟੇਕਦੀਆਂ ਨੇ, ਜੋ ਕਿ ਇੱਕ ਧਾਰਮਿਕ ਏਕਤਾ ਦਾ ਚਿੰਨ੍ਹ ਹੈ।
ਸਭ ਅਵਗਣ ਮੈਂ ਗੁਣ ਨਹੀਂ ਕੋਈ, ਸਭ ਅਵਗਣ ਮੈਂ ਗੁਣ ਨਹੀਂ ਕੋਈ, ਕਿਉ ਕਰ ਕੰਤ ਮਿਲਾਵਾ ਹੋਈ।
ਵਲੌਗ ਬਣਾਉਂਦੇ ਸਮੇਂ ਤੇ ਇਤਿਹਾਸ ਦੱਸਦੇ ਸਮੇਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ ਤੇ ਉਸ ਵਾਸਤੇ ਮੈਂ ਪਹਿਲਾਂ ਹੀ ਮਾਫੀ ਚਾਹੁੰਦਾ ਆਪ ਜੀ ਕੋਲੋਂ। ਤੇ ਇਸ ਵਲੌਗ 'ਚ ਇੰਨਾ ਹੀ। ਮੈਂ ਆਸ ਕਰਦਾ ਹਾਂ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਆਪਣੇ ਰਿਲੇਟਿਵਸ ਨਾਲ, ਫਰੈਂਡਸ ਨਾਲ ਵੱਧ ਤੋਂ ਵੱਧ ਇਹ ਵਲੌਗ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਸੰਗਤਾਂ ਇਸ ਸਥਾਨਾਂ ਬਾਰੇ ਜਾਣ ਸਕਣ। ਆ ਕੇ ਦਰਸ਼ਨ ਜ਼ਰੂਰ ਕਰਿਓ ਤੇ ਆਪਣੇ ਗੁਰੂ ਸਾਹਿਬ ਦੀਆਂ ਅਸੀਸਾਂ ਜ਼ਰੂਰ ਲਿਓ ਤੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।